ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਤੇ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ। ਪੋਸ਼ ਏਰੀਆ ਰਣਜੀਤ ਐਵਨਿਊ ਦੇ ਵਿੱਚ ਜ਼ੋਮੈਟੋ ਦੀ ਡਿਲੀਵਰੀ ਕਰਨ ਵਾਲੇ ਨੌਜਵਾਨ ਕੋਲੋਂ ਹੋਈ ਲੁੱਟ। ਤਿੰਨ ਨੌਜਵਾਨ ਆਂਦੇ ਆ, ਪੀਜ਼ਾ ਉਹਦੇ ਕੋਲੋਂ ਪੁੱਛਦੇ ਆ, ਜਦੋਂ ਪੁੱਛਦੇ ਆ ਤੇ ਮੋਟਰਸਾਈਕਲ ਉਹਦੇ ਕੋਲੋਂ ਖੋਹ ਲੈਂਦੇ ਆ, ਨਾਲ ਜਿਹੜਾ ਪਰਸ ਵੀ ਉਹਦੇ ਕੋਲ ਲੈ ਕੇ ਫਰਾਰ ਹੋ ਜਾਂਦੇ ਆ। ਸੀਸੀਟੀਵੀ ਦੇ ਵਿੱਚ ਤਿੰਨ ਨੌਜਵਾਨ ਆਂਦੇ ਆ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਆ। ਮੌਕੇ ਤੇ ਪਹੁੰਚਦੀ ਆ ਪੁਲਿਸ।
अमृतसर के अरुण रश्मि सैनिक हाई स्कूल के 10वीं के 135 विद्यार्थियों ने की फर्स्ट डिवीजन प्राप्त। स्कूल की डायरेक्टर मैडम अस्मिता राव यादव जी और स्टाफ ने बच्चों को दी हार्दिक शुभकामनाएं। इसमें से गौरी गुप्ता आई फर्स्ट, जिसने 92.76 अंक प्राप्त किए। दूसरे स्थान पर आई श्रेया बब्बर, जिसने 92.3 अंक प्राप्त किए। तीसरे स्थान पर आए नयन अरोड़ा, जिसने 91.7 अंक प्राप्त किए। एक और विद्यार्थी तीसरे स्थान पर आया, कपिश पंसोत्रा ने किए 91% अंक प्राप्त।
ਆਸ਼ੀਸ਼ ਕਪਿਲਾ, ਸਨ ਆਫ ਮਨੋਜ ਕੁਮਾਰ। ਠੀਕ ਹੈ ਜੀ, ਮੈਂ ਜ਼ੋਮੈਟੋ 'ਤੇ ਕੰਮ ਕਰਦਾ ਵਾਂ। ਸਾਡੇ ਨਾਲ ਦੇਖੋ ਨਾ, ਇੰਨੇ ਬੰਦੇ ਆ, ਡੇਲੀ ਵਾਰਦਾਤਾਂ ਹੋ ਰਹੀਆਂ, ਕਦੀ ਰਾਮ ਤੀਰਥ ਰੋਡ ਹੋ ਰਹੀ, ਮਜੀਠੇ ਹੋ ਰਹੀ ਹੈ। ਇਹ ਪੋਸ਼ ਏਰੀਆ, ਠੀਕ ਹੈ ਨਾ ਨੂੰ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਵਾਲਾ ਟਾਈਮ। ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ, ਕਿੱਥੇ ਉਹ ਐਮਐਲਏ, ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਦਲਾਅ ਲਿਆਵਾਂਗੇ? ਕੋਈ ਬਦਲਾਅ ਨਹੀਂ ਹੋ ਰਿਹਾ। ਨਿਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ, ਨਿੱਤ ਨਵੇਂ ਬੰਦਿਆਂ ਨਾਲ ਖੋਹ ਹੋ ਜਾਂਦੀ, ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ। ਅਸੀਂ ਕਿਹਨੂੰ ਜਾ ਕੇ ਕਹੀਏ? ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ ਉੱਥੇ ਆ ਕੇ। ਆਹ ਨਾਕਾ ਲੱਗਾ, ਉਹ ਚੌਕ ਕਿੰਨਾ ਕੁ ਦੂਰ ਹੈਗਾ, ਇੱਥੋਂ ਵਾਰਦਾਤਾਂ ਹੋ ਜਾਂਦੀਆਂ, ਡੇਲੀ ਵਾਰਦਾਤ ਹੁੰਦੀ ਹੈ, ਨਿੱਤ ਲੁੱਟ ਖੋਹ ਹੋ ਰਹੀ ਹੈ। ਕਿੱਥੇ ਆਏ ਉਹ ਬੰਦੇ? ਕੀ ਗੱਲ, ਪੁਲਿਸ ਨੂੰ ਕਾਬੂ ਨਹੀਂ ਆਉਂਦਾ?
ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ।
ਕਿੱਥੇ ਫਲੈਗ ਮਾਰਚ? ਮੈਨੂੰ ਨਜ਼ਰ ਨਹੀਂ ਆਇਆ। ਮੈਨੂੰ ਆ ਕੇ ਕਿੱਥੇ ਫਲੈਗ ਮਾਰਚ?
ਕਰਦੇ ਆ।
ਮੈਨੂੰ ਨਜ਼ਰ ਨਹੀਂ ਆਇਆ। ਮੈਨੂੰ ਆ ਕੇ ਖੁੱਲੀ ਬਹਿਸ ਕਰ ਲੈਣ ਮੇਰੇ ਨਾਲ ਆ ਕੇ ਕਿਤੇ ਵੀ। ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ, ਦੇਣ ਜਵਾਬ ਇੱਥੇ ਬੰਦਿਆਂ ਦਾ। ਇਹ ਬੰਦੇ ਦਾ ਖੋਹ ਹੋਇਆ, ਕੌਣ ਦੇਗਾ? ਕੌਣ ਦੇਗਾ? ਮੈਨੂੰ ਦੱਸ ਦੋ ਨਾ, ਕੋਈ ਦੇਣ ਵਾਲਾ ਹੈਗਾ ਜਾਂ? ਇਹ ਬੰਦੇ ਨੇ ਇੱਥੋਂ ਰੋਟੀ ਖਾਣੀ, ਆਪਾਂ ਵੀ ਇੱਥੋਂ ਖਾਣੀ। ਜੇ ਸਾਡੇ ਨਾਲ ਡੇਲੀ ਵਾਰਦਾਤ ਹੋਏਗੀ, ਆਪਾਂ ਕਿੱਥੇ ਜਾਣਾ?
ਪੁਲਿਸ
ਕੰਮ ਵੀ ਰਾਤ ਦਾ ਹੈਗਾ।
ਅਸੀਂ ਭਾਈ 24 ਘੰਟੇ ਕੰਮ ਕਰਦੇ ਆ, ਮਤਲਬ ਕਿ ਸਾਡੇ ਨਾਲ ਵਾਰਦਾਤਾਂ ਡੇਲੀ ਆਉਣਗੀਆਂ, ਅਸੀਂ ਕੰਮ ਹੁਣ ਅਨਸੇਫ ਏਰੀਆ ਚੱਲ ਜੇ, ਆਪਾਂ ਫੇਰ ਵੀ ਜਾਂਦੇ, ਕੋਈ ਗੱਲ ਨਹੀਂ, ਸਾਡਾ ਕੰਮ ਹੈਗਾ, ਠੀਕ ਹੈ।
ਅਨਸੇਫ ਏਰੀਆ ਭੇਜੇ ਜਾਂਦਾ।
ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ, ਆਪਾਂ ਕੰਮ ਕਰਦੇ ਆ।
ਮਜੀਠੇ ਦੇ ਆਰਡਰ ਪੈਂਦੇ ਰਾਤ ਨੂੰ।
ਪਰ ਤੁਸੀਂ ਦੇਖੋ ਨਾ, ਇੰਨਾ ਬੰਦਾ ਹੈਗਾ ਵਾ, ਇੰਨੇ ਬੰਦਿਆਂ ਚੋਂ ਕਿੰਨੀਆਂ ਵਾਰੀ ਵਾਰਦਾਤਾਂ ਹੋਈਆਂ ਹੋਈਆਂ ਤੇ ਪੁਲਿਸ ਨਾ ਨੂੰ ਕਹਿੰਦੇ ਜੀ ਆਪਾਂ ਫਲੈਗ ਮਾਰਚ ਕੱਢਦੇ ਹਾਂ। ਕਿੱਥੇ ਕੱਢਦੇ? ਕਿੱਥੇ ਪੁਲਿਸ ਦੇ ਚੈਕਿੰਗ ਨਾ ਗਏ? ਦੱਸੋ ਮੈਨੂੰ ਨਾ ਕੇ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਦਿੱਤੀ ਹੈ, ਪਰ ਮੈਨੂੰ ਇੱਕ ਗੱਲ ਜਾਣਨਾ ਯਾਰ, ਬੰਦੇ ਫੜਨ, ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ, ਸਿੱਧੀ ਗੱਲ ਜੇ। ਹੁਣ ਇਸ ਤੋਂ ਉੱਤੇ ਇਲਾਵਾ ਕੋਈ ਕੰਮ ਨਹੀਂ ਗਾ ਜੇ। ਇਹ ਇਲੈਕਸ਼ਨ ਦਾ ਟਾਈਮ ਹੈ, ਆ ਜਾਂਦੇ ਐਮਐਲਏ ਚੁੱਕ ਕੇ ਆ ਜਾਂਦਾ ਜੀ ਸਾਨੂੰ ਇਹ ਬਾਹਰੋਂ। ਕਿਸ ਕਰਕੇ? ਇਹ ਜਿੰਨੇ ਬੰਦੇ ਕੰਮ ਕਰਦੇ, ਉਹਨਾਂ ਨਾਲ ਡੇਲੀ ਵਾਰਦਾਤਾਂ ਹੁੰਦੀਆਂ, ਉਹ ਕਿੱਥੇ ਜਵਾਬ ਦੇਣ? ਦੱਸੋ ਮੈਨੂੰ, ਇਹ ਬੰਦੇ ਕਿੱਥੇ ਜਾਣਗੇ? ਹੁਣ ਮੈਂ ਹੀ ਕੰਮ ਕਰਦਾ, ਮੇਰੀ 7-800 ਬਚਦਾ ਹੈਗਾ, ਜਦੋਂ ਮੈਂ ਮੋਟਰਸਾਈਕਲ ਹੀ ਮੇਰਾ ਚੋਰੀ ਹੋ ਗਿਆ, ਮੈਂ ਕੀ ਖਾਵਾਂਗਾ ਤੇ ਘਰੇ ਕੀ ਦੇਵਾਂਗਾ?
ਜੇ ਆਪਾਂ ਕੋਈ ਸੈਲਫ ਡਿਫੈਂਸ ਤੇ ਡੰਡਾ ਵੀ ਰੱਖ ਲਈਏ ਨਾ, ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਹੈ ਕਿ ਤੁਸੀਂ ਇਹ ਰੱਖਿਆ ਕਿਉਂ, ਕਿਸ ਕੰਮ ਵਾਸਤੇ ਰੱਖਿਆ, ਉਹਦਾ ਜਵਾਬ ਸੌ ਜਵਾਬ ਦਿਓ। ਜੇ ਆਪਾਂ ਸੈਲਫ ਡਿਫੈਂਸ ਵਾਸਤੇ ਖੜੀਏ ਹੋਈਏ ਤਾਂ ਵੀ ਸਾਨੂੰ ਜਵਾਬ ਹੈ, ਨਾ ਕਰੀਏ ਤਾਂ ਵੀ ਜਵਾਬ। ਮਤਲਬ ਕਿ ਫਸਣਾ ਆਪਾਂ ਹੀ ਹੈ ਹਰ ਜਗ੍ਹਾ, ਠੀਕ ਆ, ਹਰ ਜਗ੍ਹਾ ਆਪਾਂ ਹੀ ਮਰੀਏ। ਕੀ ਗੱਲ, ਫੂਡ ਡਿਲੀਵਰੀ ਵਾਲੇ ਇਨਸਾਨ ਨਹੀਂ ਹੈਗੇ ਕਿ ਜਿਹੜਾ ਮਰਜ਼ੀ ਆਵੇ ਫੂਡ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ? ਕੀ ਗੱਲ, ਉਹਨਾਂ ਦੇ ਪਰਿਵਾਰ ਨਹੀਂ ਹੈਗੇ? ਜਿਹੜੇ ਬੰਦੇ ਖੋਹ ਕਰਨ ਵਾਲੇ, ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ, ਆਪਾਂ 24 ਘੰਟੇ ਮਿਹਨਤ ਕਰ ਰਹੇ ਹਾਂ, ਗਰਮੀਆਂ 'ਚ ਮਿਹਨਤ ਕਰਦੇ, ਧੁੱਪੇ ਤੱਕ ਲੱਗੇ ਰਹਿੰਦੇ, ਕਿਸ ਕਰਕੇ? ਆਪਣਾ ਪਰਿਵਾਰ ਪਾਲਣਾ। ਸਰ ਇਹ ਆਮ ਦਾਤਰ ਵੇਖੋ ਨਾ, ਪੋਸ਼ ਏਰੀਆ, ਹਥਿਆਰ ਲੈ ਕੇ ਆਣਾ, ਪੁਲਿਸ ਕਹਿੰਦੀ ਜੀ ਆਪਾਂ ਕਾਬੂ ਕਰ ਰਹੇ ਹਾਂ। ਕਿੱਥੇ ਕਾਬੂ ਕੀਤਾ ਮੈਨੂੰ ਦੱਸੋ? ਸਰ ਇਹ ਆਮ ਹਥਿਆਰ ਲੈ ਕੇ ਆਏ, ਆਖਿਰ ਉਹ ਕਿਸੇ ਨਾ ਕਿਸੇ ਰਸਤੇ ਉਹ ਆਏ ਨਾ, ਕੋਈ ਬਾਹਰੋਂ ਤੇ ਨਹੀਂ ਆਏ ਉੱਡ ਕੇ, ਇੱਥੋਂ ਹੀ ਆਏ ਨਾ। ਕੀ ਗੱਲ, ਨਾਕੇ ਨਹੀਂ ਗਏ ਪੁਲਿਸ ਦੇ? ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦੇਣ। ਸੀਸੀਟੀਵੀ ਕੈਮਰੇ ਨਾਲ ਉਹਨੂੰ ਨਜ਼ਰ ਨਹੀਂ ਆ ਰਿਹਾ। ਕਿੱਡੀ ਕੁ ਵੱਡੀ ਗੱਲ ਹੈ ਕਿ ਦੱਸੋ ਨਾ ਮੈਨੂੰ ਪੁਲਿਸ ਵਾਸਤੇ।
ਹਾਂਜੀ ਸਰ, ਇੱਕ ਰਣਜੀਤ ਐਵੀਨਿਊ ਡੀ ਬਲਾਕ ਦੇ ਵਿੱਚ ਜਿਹੜੀ ਜ਼ੋਮੈਟੋ ਕਰਮਚਾਰੀ ਨਾਲ ਸਨੈਚਿੰਗ ਹੋਈ ਆ, ਕੀ ਮਾਮਲਾ ਕੀ ਹੈ ਸੀ?
ਜ਼ੋਮੈਟੋ ਕਰਮਚਾਰੀ ਨਾਲ ਪ੍ਰਿੰਸੀਪਲ ਹੈਗਾ ਜੀ, ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਆ ਉਹ ਖੋਹ ਹੋ ਗਈ ਹੈ ਜੀ, ਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਤੇ FIR register ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਇਹਨੇ ਸੀਸੀਟੀਵੀ ਫੁਟੇਜ ਵਗੈਰਾ ਹੈਗੇ ਜਿਹੜੇ ਆਪਾਂ ਏਰੀਆ ਦੇ ਖੰਗਾਲ ਰਹੇ ਹਾਂ, ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ ਇਹਦੇ ਵਿੱਚ।
ਸਰ, ਲੱਗਦਾ ਨਹੀਂ ਥਾਣੇ ਦੇ ਲਾਗੇ 100 ਮੀਟਰ ਦੀ ਦੂਰੀ ਤੇ ਏਡੀ ਵੱਡੀ ਵਾਰਦਾਤ ਹੋ ਜਾਂਦੀ ਹੈ, ਕੋਈ ਐਕਸ਼ਨ ਬਣਦਾ ਇਹਦੇ ਤੇ?
ਹਾਂਜੀ, ਇਹਦੇ ਵਿੱਚ ਹੁਣ ਕਰ ਰਹੇ ਹਾਂ ਜੀ, FIR register ਕਰਕੇ ਹੁਣ ਟਰੇਸ ਕਰਾਂਗੇ ਜੀ।
अमृतसर के अरुण रश्मि सैनिक हाई स्कूल के 10वीं के 135 विद्यार्थियों ने की फर्स्ट डिवीजन प्राप्त। स्कूल की डायरेक्टर मैडम अस्मिता राव यादव जी और स्टाफ ने बच्चों को दी हार्दिक शुभकामनाएं। इसमें से गौरी गुप्ता आई फर्स्ट, जिसने 92.76 अंक प्राप्त किए। दूसरे स्थान पर आई श्रेया बब्बर, जिसने 92.3 अंक प्राप्त किए। तीसरे स्थान पर आए नयन अरोड़ा, जिसने 91.7 अंक प्राप्त किए। एक और विद्यार्थी तीसरे स्थान पर आया, कपिश पंसोत्रा ने किए 91% अंक प्राप्त।
ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਤੇ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ। ਪੋਸ਼ ਏਰੀਆ ਰਣਜੀਤ ਐਵਨਿਊ ਦੇ ਵਿੱਚ ਜ਼ੋਮੈਟੋ ਦੀ ਡਿਲੀਵਰੀ ਕਰਨ ਵਾਲੇ ਨੌਜਵਾਨ ਕੋਲੋਂ ਹੋਈ ਲੁੱਟ। ਤਿੰਨ ਨੌਜਵਾਨ ਆਂਦੇ ਆ, ਪੀਜ਼ਾ ਉਹਦੇ ਕੋਲੋਂ ਪੁੱਛਦੇ ਆ, ਜਦੋਂ ਪੁੱਛਦੇ ਆ ਤੇ ਮੋਟਰਸਾਈਕਲ ਉਹਦੇ ਕੋਲੋਂ ਖੋਹ ਲੈਂਦੇ ਆ ਨਾਲ।